ਇਹ ਬਾਠ ਸਾਹਿਬ ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦੇ ਕੇ ਗਏ ਆ ਵੀ ਤੁਹਾਡੇ ਮੁੰਡੇ ਦਾ ਕੰਡਾ ਕੱਢ ਦੇਣਾ, ਦੇਣ ਡੇ ਆ। ਮੌਕੇ ਤੇ ਅਸੀਂ ਦੁਕਾਨ ਬੰਦ ਕਰਕੇ ਖੁੱਲੀ ਛੱਡ ਕੇ ਆਏ ਆ। ਤੇ ਕੰਮ ਕਰਨ ਡੇ ਆ, ਸੋਨੇ ਦਾ ਹੀ ਕੰਮ ਕਰਨ ਡੇ ਆ।
ਪੈਂਤੀ ਤੇ ਮੈਂ ਘਰੋਂ ਨਿਕਲੀ ਆ।
ਛੇ ਸੱਤ ਮੁੰਡੇ।
ਨਹੀਂ, ਦੋ ਵੱਜ ਕੇ ਪੈਂਤੀ ਮਿੰਟ ਤੇ ਮੈਂ ਆਪਣੇ ਬੱਚਿਆਂ ਨੂੰ ਸਕੂਲ ਲੈਣ ਵਾਸਤੇ ਨਿਕਲੀ ਆ।
ਇਹ ਪੰਜ ਛੇ ਜਣੇ ਆਏ ਆ, ਆ ਕੇ ਇਹਨਾਂ ਨੇ ਦਰਵਾਜ਼ਾ ਖੜਕਾਇਆ ਵਾ।
ਦੋ ਚਾਲੀ ਤੇ ਆ ਗਏ ਆ।
ਆ ਕੇ ਮੈਂ ਦਰਵਾਜ਼ਾ ਖੜ ਖੋਲਿਆ ਵਾ, ਮੈਨੂੰ ਆਂਦੇ ਵੀ ਤੁਸੀਂ ਜਵਰਾਜ ਦੇ ਮਦਰ ਹੋ? ਮੈਂ ਕਿਹਾ ਹਾਂਜੀ। ਜਵਰਾਜ ਤੁਹਾਡਾ ਮੁੰਡਾ ਵਾ? ਮੈਂ ਹਾਂ। ਉਹ ਠਾਰ ਲੈ ਕੇ ਅੱਡੇ ਤੇ ਗਿਆ ਵਾ? ਮੈਂ ਕਿਹਾ ਹਾਂਜੀ।
ਫਿਰ ਇਹਨੇ ਕਹਿੰਦੇ ਵੀ ਇੱਕ ਅੱਧੇ ਅੱਧੇ ਦਾ ਹੀ ਕੰਡਾ ਕੱਢ ਦੇਣਾ
ਅਸੀਂ ਅਸੀਂ ਉਹਦਾ ਕੰਡਾ ਕੱਢ ਦੇਣਾ ਜੇ ਤੇ ਉਹਨੂੰ ਅਸੀਂ ਤੁਹਾਨੂੰ ਘਰ ਦੇ ਵਿੱਚ ਵਾਰਨਿੰਗ ਦੇਣ ਆਏ, ਦੱਸਣ ਆਏ ਆ।
ਇੱਕ ਅੱਧੇ ਦਿਨ 'ਚ।
ਅੱਛਾ, ਛੇ ਜਾਣੇ ਸੀਗੇ, ਮੈਨੂੰ ਨਹੀਂ ਪਤਾ ਛੇ ਦੇ ਵਿੱਚੋਂ ਕਿਹੜੇ ਮੁੰਡੇ ਸੀ ਜਿਨ੍ਹਾਂ ਨੇ ਬੋਲਿਆ।
ਕਾਫੀ ਕਾਫੀ ਗੁੱਸੇ ਦੇ ਵਿੱਚ ਸੀ ਇਹ।
ਇਹ ਇਹਨਾਂ ਨੂੰ ਮੈਂ ਪਿਆਰ ਦੇ ਨਾਲ ਹੱਥ ਜੋੜੇ ਵੀ ਪੁੱਤ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਮੈਨੂੰ ਘਰ ਦੱਸਣ ਆਏ ਜੇ, ਆਓ ਬਹੁ ਉੱਥੇ ਆ ਕੇ, ਹਨਾ।
ਨਾਲੇ ਆਂਦੇ ਸੀ ਤੁਹਾਡੀ ਠਾਰ ਭੰਨ ਦੇਣੀ ਹੈ।
ਹਾਂ, ਆ ਮੇਰੇ ਨਾਲ ਗਾਂਢੀ ਮੇਰੇ ਨਾਲ ਪਾਣੀ ਪੁੱਛਿਆ ਮੈਂ ਇਹਨਾਂ ਨੂੰ, ਮੈਂ ਕਿਹਾ ਪੁੱਤ ਮਾਵਾਂ ਦੇ ਕੱਲੇ ਕੱਲੇ ਪੁੱਤ ਇਸ ਤਰ੍ਹਾਂ ਨਹੀਂ ਕਰੀਦਾ।
ਬੜੇ ਪਿਆਰ ਨਾਲ ਭਾਇਆ ਇਹਨਾਂ ਨੂੰ ਇੱਥੇ ਲਿਆ ਕੇ ਵੀ ਸ਼ਾਂ
ਬਿਠਾਇਆ ਇਹਨਾਂ ਨੂੰ ਮੈਂ। ਉਹ ਤਿੰਨ ਮੁੰਡੇ ਜਿਹੜੇ ਆ, ਤਿੰਨ ਚਾਰ ਜਿਹੜੇ ਬਾਕੀ ਉਹ ਭੱਜ ਗਏ ਆ।
ਨਾਲ ਇਹਨਾਂ ਦੇ ਹੋਰ ਵੀ ਮੁੰਡੇ ਸੀ ਮੋਟਰਸਾਈਕਲਾਂ ਤੇ, ਉਹ ਭੱਜ ਗਏ ਆ।
ਉਹ ਉਹ ਭੱਜ ਗਏ ਆ।
ਜਿਨ੍ਹਾਂ ਨੇ ਬਹਿ ਕੇ ਗੱਲ ਕੀਤੀ ਇੱਥੇ ਆ ਕੇ, ਉਹ ਸਿਰਫ ਛੇ ਕੁ ਜਾਣੇ ਸੀ।
ਹਾਂ, ਜਿਨ੍ਹਾਂ ਨੇ।
ਹੁਣ ਵੀ ਇਹਨਾਂ ਚੋਂ ਬਾਕੀ ਭੱਜ ਗਏ, ਸਿਰਫ ਦੋ ਹੀ ਇੱਥੇ ਆ।
ਸ਼ੀਰ।
ਹਾਂਜੀ, ਮੇਰਾ ਲੰਗਰਵਾਲ।
ਕਿਹੜਾ ਪਿੰਡ? ਲੰਗਰਵਾ।
ਹਾਂਜੀ।
ਤੇ ਕੀ ਇੱਧਰ ਕਿੱਧਰ ਆਏ ਸੀ?
ਇੱਧਰ ਉਹ ਅ, ਆਪਣੇ ਲੜਾਈ ਹੋਈ ਸੀ ਮੁੰਡੇ ਦੀ, ਉਹ- ਉਹਦੇ ਨਾਲ ਉਹ ਪਿੱਛੇ ਜਿਹੜਾ ਇਸ਼ਾਨ, ਤੇ ਇਹਨਾਂ ਗੱਲ ਹੋਈ ਸੀ ਤੇ ਉੱਥੇ ਅ, ਆਪਣੇ ਘਣੀ ਅੱਡੇ ਤੇ ਖਲੋਤੇ ਆ ਤੇ ਉਹ ਫਿਰ ਇਹਦੀ ਤੇ ਇਹਦੀ ਲੜਾਈ ਹੋ ਗਈ ਦੋਵਾਂ ਦੀ।
ਕਿਹੜੇ ਦੀ? ਕੀ ਨਾਂ? ਅੱਛਾ।
ਉਹ ਫਿਰ ਅ, ਇਹ ਚੱਲ ਗਏ, ਇਹ ਸਾਰੇ ਚੱਲ ਗਏ ਤੇ ਬਾਅਦ ਚੋਂ ਅਸੀਂ ਅ, ਅਸੀਂ ਇੱਥੇ ਆ ਗਏ ਤੇ ਇੱਥੇ ਆ ਕੇ ਬਸ ਇਹਨਾਂ ਨੂੰ ਦੱਸਿਆ ਵੀ ਉਹ ਇੱਦਾਂ ਲੜਾਈ ਹੋਈ ਤਾਂ ਉਹਨਾਂ ਕਿਹਾ ਨਾ ਲੜੋ।
ਤੁਸੀਂ ਦੱਸਣ ਹੀ ਆਏ ਤੇ ਫੇਰ ਇਹਨਾਂ ਫੜ ਲਿਆ।
ਹਾਂਜੀ।
ਕਿੰਨੇ ਜਣੇ ਆਏ ਸੀ?
ਹਾਂਜੀ।
ਕੀ ਨਾਂ ਤੇਰਾ?
ਨਾਮ ਮੇਰਾ ਜਰਮਨਦੀਪ ਸਿੰਘ।
ਹੈ?
ਜਰਮਨਦੀਪ ਸਿੰਘ।
ਕਿਹੜਾ ਪਿੰਡ?
ਪਿੰਡ ਸੀੜਾ ਜੀ।
ਕੀ ਇੱਥੇ ਕਿੱਧਰ ਆਏ?
ਇੱਥੇ ਦੱਸਣ ਹੀ ਆਏ ਆ ਵੀ ਮਤਲਬ ਤੁਹਾਡਾ ਮੁੰਡਾ ਇਦਾਂ ਲੜਨ ਡਿਆ, ਚਲੋ ਆਂਟੀ ਉਹਨੂੰ ਸਮਝਾਓ, ਮਤਲਬ ਨਾ ਗੱਲ ਕਰੀਏ ਕੋਈ, ਜਿਹੜੀ ਘਰ ਬੈਠੇ ਨਿਬੜ ਜਾਣੀ ਉਹ ਵਧੀਆ ਵਾ।
ਅੱਛਾ, ਤੇ
ਬਸ ਇਹ ਗੱਲ ਵੀ ਅਸੀਂ ਇੱਥੇ ਆਏ ਆ ਤੇ ਅਸੀਂ ਅੰਦਰ ਬੈਠੇ ਆ, ਇਹਨਾਂ ਕੁੱਟਿਆ ਵਾ।
ਕਿੰਨੇ ਜਣੇ ਆਏ ਸੀ?
ਹਾਂਜੀ, ਅਸੀਂ ਆਏ ਆ ਇੱਥੇ ਆਪਾਂ ਚਾਰ ਜਣੇ ਆ ਜੀ।
ਕਿੰਨੇ ਜਣੇ? ਇਹ ਚਾਰੇ ਜਣੇ ਦੱਸਣ ਹੀ ਆਏ ਸੀ?
ਹਾਂਜੀ।
ਚਾਰੇ ਜਣੇ ਇਹਨਾਂ ਨੂੰ ਦੱਸਣ ਹੀ ਆਏ?
ਨਹੀਂ, ਉਹ ਦੋ ਜਣੇ ਜਿਨ੍ਹਾਂ ਰਾਹ ਦੱਸਿਆ ਉਹਨੂੰ।
ਤੇ ਪਹਿਲਾਂ ਉੱਥੇ ਪਹਿਲਾਂ ਕੀ ਗੱਲ ਹੋਈ ਤੁਹਾਡੀ ਇਸ ਤੋਂ ਪਹਿਲਾਂ?
ਪਹਿਲਾਂ ਇਹਦੇ ਇਹਦੇ ਨਾਲ ਤਾਂ ਨਹੀਂ ਕੋਈ ਗੱਲ ਹੋਈ, ਇਹ ਕਿਸੇ ਹੋਰ ਤੋਂ ਪੈਣ ਡਿਆ ਸਾਨੂੰ।
ਨਹੀਂ ਚਲੋ ਜੀ, ਉਹ ਤੇ ਫਿਰ ਤੁਸੀਂ ਉਹਨਾਂ ਨਾਲ ਕਰਨੀ ਸੀ ਨਾ, ਇਹਦੇ ਨਾਲ ਕਿੱਧਰ ਆਏ ਸੀ?
ਇਹ ਇਹ ਪਿਆ ਪਹਿਲਾਂ ਨੂੰ ਮਤਲਬ ਵੀ ਉਥੋਂ ਜਦੋਂ ਗੱਲ ਉੱਥੇ ਲੜਾਈ ਹੋਈ ਆ।
ਇਹਦੇ ਮੁੰਡੇ ਦਾ ਕੀ ਨਾਂ?
ਇਹਦਾ ਨਾਂ ਕੀ ਹੈ? ਇਹਦਾ ਯੁਵਰਾਜ।
ਇਹ ਕਿਸੇ ਦੀ ਲੜਾਈ 'ਚ ਪਿਆ ਸੀ?
ਹਾਂਜੀ, ਇਹ।
ਮੈਂ ਇੰਦਰਜੀਤ ਸਿੰਘ ਲਵਲੀ, ਲਵਲੀ ਜੁਐਲਰ ਦਾ ਮਾਲਕ, ਤੇ ਮੇਰਾ ਪਿੰਡ ਆ ਘਣੀਏ ਬਾਂਗਰ। ਮੈਨੂੰ ਘਰੋਂ ਅੱਜ ਫੋਨ ਆਇਆ ਵੀ ਦੋ ਤਿੰਨ ਗੁੰਡਾ ਅਨਸਰ ਜਿਹੜੇ ਆ ਘਰ ਦਾ ਬੂਹਾ ਖੜਕਾਉਣ ਡਏ ਆ, ਬੂਹਾ ਖੋਲੀਏ ਕਿ ਨਾ? ਮੈਂ ਕਿਹਾ ਨਹੀਂ, ਬਾਹਰੋਂ ਹੀ ਗੱਲ ਸੁਣੋ ਇਹਨਾਂ ਦੀ। ਕਹਿੰਦੇ ਵੀ ਤੇਰੇ ਮੇਰੀ ਘਰ ਦੀ ਨੂੰ, ਮੇਰੀ ਘਰ ਘਰ ਵਾਲੀ ਰੁਪਿੰਦਰ ਕੌਰ ਨੂੰ ਕਹਿੰਦੇ ਕਹਿੰਦੇ ਤੇਰੇ ਮੁੰਡੇ ਦਾ ਕੰਡਾ ਕੱਢ ਦੇਣਾ ਅਸੀਂ। ਮੈਂ ਕਿਹਾ ਵੀ ਕਿਹੜੀ ਗੱਲ ਆ, ਕੀ ਗੱਲ ਹੋ ਗਈ ਆ, ਇਹਨਾਂ ਨੂੰ ਪੁੱਛੋ ਸਹੀ। ਦਸ ਮਿੰਟ ਲੱਗਦੇ ਆ ਜੀ ਫਤਿਹਗੜ੍ਹ ਚੂੜੀਆਂ ਤੋਂ ਆਉਣ ਤੇ, ਤੇ ਮੈਂ ਫੋਨ ਤੇ ਹੀ ਹੋਲਡ ਤੇ ਰਿਹਾ ਉਹਦੇ ਨਾਲ ਆਪਣੀ ਨਾਲ ਦੀ ਦੇ, ਤੇ ਆਣ ਕੇ ਛੇ ਜਣੇ ਜਿਹੜੇ ਭੱਜ ਗਏ ਆ ਮੋਟਰਸਾਈਕਲਾਂ ਦੇ ਉੱਤੇ ਤੇ ਦੋ ਜਣੇ ਸਾਡੇ ਕਾਬੂ ਆਏ ਆ। ਉਹਨਾਂ ਦੋਵਾਂ ਨੂੰ ਅਸੀਂ ਪੁੱਛਣ ਦੇ ਆ ਵੀ ਕੀ ਗੱਲ ਹੋਈ ਆ। ਮੰਨ ਲਓ ਮੇਰਾ ਸੁਨਿਆਰੇ ਦਾ ਕੰਮ ਆ, ਕੋਈ ਲੁੱਟ ਖੋਹ ਹੋ ਜਾਂਦੀ ਆ ਜਾਂ ਮੇਰੇ ਬੱਚੇ ਦਾ ਨੁਕਸਾਨ ਹੋ ਜਾਂਦਾ, ਤੇ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸ਼ਰਾਰਤੀ ਅਨਸਰ ਜਿਹੜੇ ਉਹਦੇ ਜ਼ਿੰਮੇਵਾਰ ਹੋਣਗੇ। ਠੀਕ ਹੈ ਜੀ। ਕੋਈ ਵੀ ਨੁਕਸਾਨ ਹੋ ਜਾਂਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਤੇ ਇਹ ਦੋਸ਼ੀ ਹੋਣਗੇ। ਜੇ ਇਹਨਾਂ ਦੀ ਕੋਈ ਗੱਲਬਾਤ ਸੀ ਮੈਨੂੰ ਦੱਸ ਦੇ, ਪੁਲਿਸ ਚੌਂਕੀ ਘਣੀਏ ਦੇ ਵਿੱਚ ਹੈਗੀ ਆ, ਥਾਣਾ ਫਤਿਹ ਘਣੀਏ ਦੇ ਬਾਂਗਰ ਹੈਗਾ ਹੈ, ਸਾਰਿਆਂ ਨੂੰ ਦੱਸ ਦੇ। ਸਾਡੇ ਹਲਕਾ ਵਿਧਾਇਕ ਬੈਠੇ ਆ, ਉਹਨਾਂ ਨੂੰ ਜਾ ਕੇ ਦੱਸ ਦੇ ਵੀ ਸਾਡੀ ਆਹ ਗੱਲ ਹੋਈ ਹੈ ਜੀ। ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਗੱਲ ਹੀ ਨਹੀਂ ਸਮਝੀ, ਸਿੱਧਾ ਆ ਕੇ ਜਨਾਨੀਆਂ ਨੂੰ ਧਮਕੀਆਂ ਵੀ ਤੇਰੇ ਮੁੰਡੇ ਦਾ ਅਸੀਂ ਕੰਡਾ ਕੱਢ ਦੇਣਾ। ਤੇ ਜੇ ਮੇਰੇ ਮੁੰਡੇ ਦਾ ਨੁਕਸਾਨ ਹੁੰਦਾ ਜਾਂ ਸਾਡੀ ਦੁਕਾਨ ਦਾ ਨੁਕਸਾਨ ਹੁੰਦਾ ਜਾਂ ਸਾਡਾ ਨੁਕਸਾਨ ਹੁੰਦਾ ਤੇ ਇਹ ਦੋਸ਼ੀ ਹੋਣਗੇ। ਠੀਕ ਹੈ ਜੀ। ਇਹ ਮੇਰੀ ਛੋਟੀ ਧੀ ਆ, ਆ ਜਾਓ ਇੱਧਰ। ਇਹ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਉਹ ਤੁਹਾਡੇ ਸਾਹਮਣੇ ਆ ਰਹੇ ਆ।
ਆ ਵੇਖੋ, ਸਾਡਾ ਮਹੱਲਾ ਸਾਰਾ ਉਸ ਟਾਈਮ ਚੌਂਕ 'ਚ ਖਲੋਤੇ ਸੀ।
ਇੱਕਦਮ ਇਹਨਾਂ
ਇਹਨਾਂ ਨੇ ਐਡੀ ਗੁੰਡਾਗਰਦੀ ਫੜੀ ਆ ਵੀ ਘਣੀਏ।
ਯੁਵਰਾਜ ਦੀ ਮਦਰ ਆ। ਇਹ ਪੰਜ ਛੇ ਜਾਣੇ ਮੁੰਡੇ ਮੇਰੇ ਘਰ ਆਏ ਆ ਦੋ ਵੱਜ ਕੇ ਚਾਲੀ ਮਿੰਟ ਤੇ ਆ ਕੇ ਨਾ ਦਰਵਾਜ਼ਾ ਖੜਕਾਇਆ। ਮੈਂ ਦਰਵਾਜ਼ਾ ਖੋਲਿਆ ਏ, ਮੈਨੂੰ ਆਂਦੇ ਆ ਵੀ ਯੁਵਰਾਜ ਦਾ ਘਰ ਇਹੋ ਹੀ ਆ। ਮੈਂ ਕਿਹਾ ਹਾਂਜੀ। ਆਖੇ ਉਹ ਠਾਰ ਲੈ ਕੇ ਗਿਆ ਅੱਡੇ ਤੇ ਆਂਟੀ ਜੀ। ਮੈਂ ਕਿਹਾ ਹਾਂ ਪੁੱਤ, ਕੀ ਗੱਲ ਹੋਈ ਆ? ਆਂਦੇ ਵੀ ਉਹਨੂੰ ਨਾ ਸਮਝਾ ਲਓ, ਉਹਦਾ ਇੱਕ ਅੱਧੇ ਦਿਨ ਚ ਕੰਡਾ ਕੱਢ ਦੇਣਾ ਜੇ, ਅਸੀਂ ਦੱਸਣ ਆਏ ਆ।
ਬਸ ਬਸ ਇਹਦੀ ਗੱਲ,
ਤੁਹਾਨੂੰ ਸਿਰਫ ਤੁਹਾਨੂੰ ਸਿਰਫ ਵਾਰਨਿੰਗ ਦਿੱਤੀ ਆ ਬਸ, ਬਸ ਇੰਨੀ ਗੱਲ ਇਹਨਾਂ ਨੇ ਮੇਰੇ ਤੇ ਮੇਰੇ ਰੰਗ ਉੱਡ ਗਏ ਇੱਕਦਮ ਵੀ ਪਤਾ ਨਹੀਂ ਕੀ ਗੱਲ।
ਹੋਰ ਨਹੀਂ ਕੋਈ ਗੱਲ। ਇਹ ਫੋਨ ਤੇ ਮੇਰੇ ਨਾਲ ਹੋਲਡ ਸੀ ਜੀ ਉਦੋਂ। ਸਾਡੀ ਗੱਲ ਸੁਣ ਲਈ।
ਸਾਡੇ ਉਹ ਘਰ ਦੇ ਬੰਦੇ ਬੈਠੇ ਆ, ਉਹ ਦੱਸਣਗੇ ਕੀ ਕਾਰਵਾਈ ਕਰਨੀ ਹੈ ਤੇ ਬੰਦਿਆਂ ਨੇ ਗੱਲਾਂ ਕਰਨੀਆਂ। ਜੋ ਕੁਝ ਸਾਨੂੰ ਪਤਾ ਹੈ ਉਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਬੜੀ ਕਲੀਅਰਲੀ। ਸਾਡਾ ਬਿਜ਼ਨਸ, ਸਾਡਾ ਆਪਣਾ ਘਰ ਦਾ ਬਿਜ਼ਨਸ, ਅਸੀਂ ਘਰ ਚ ਇਕੱਲੇ ਨਹੀਂ। ਮੈਂ ਪੰਜ ਮਿੰਟ ਪਹਿਲਾਂ ਆਪਣੇ ਬੱਚਿਆਂ ਨੂੰ ਲੈਣ ਵਾਸਤੇ ਸਕੂਲ ਗਈ, ਮੇਰੀ ਜਠਾਣੀ ਘਰ ਇਕੱਲੀ। ਕੀ ਪਤਾ ਹੁਣ ਕੌਣ ਕਿਹੜੇ ਮਾਈਂਡ ਨਾਲ ਆਇਆ ਵਾ, ਸਾਨੂੰ ਤਾਂ ਨਹੀਂ ਨਾ ਪਤਾ।
ਹਾਂਜੀ, ਇਹ ਪਹਿਲਾ ਚਾਂਸ ਹੈ, ਪਹਿਲਾਂ ਕੋਈ ਇਦਾਂ ਦੀ ਵਾਰਦਾਤ ਹੋਈ?
ਨਹੀਂ ਨਹੀਂ, ਇਹ ਸਾਡਾ ਪਹਿਲਾ ਚਾਂਸ। ਹਾਂ ਹਾਂ, ਸਾਡਾ ਇਹਨਾਂ ਦੇ ਨਾਲ ਨਾਲ ਬੈਠਾ ਸੀ।
ਸਰ ਸਾਡੇ ਤੇ ਮਤਲਬ ਉਹ ਹੈਗੀ ਸੀ, ਮਤਲਬ ਕਿ ਇੱਧਰ ਪਰਿਵਾਰ ਦੇ ਵਿੱਚ ਆਪਣੇ ਭੈਣ ਵੱਲੋਂ ਉਧਰੋਂ ਹੈਗੀ ਸੀ। ਉਹ ਮੁੰਡੇ ਨੇ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਇਹ ਮੁੰਡਿਆਂ ਨੂੰ। ਇਹ ਘੱਟੋ ਘੱਟ ਪੰਦਰਾਂ ਵੀਹ ਜਾਣੇ ਸੀ। ਘਾਟਾ ਹਰ ਮਤਲਬ ਦੱਤ ਦੁੱਤ ਲਿਆ ਕੇ ਗੇੜ ਗੂੜ ਭੰਨਿਆ ਸਾਰਿਆਂ ਨੇ, ਚੀਜ਼ ਵਿੱਚ ਸਾਰੇ ਇਹਨਾਂ ਕੋਠੀ ਸਾਡੇ ਭੰਨਿਆ।
ਇਸ ਤਰ੍ਹਾਂ ਗੱਲ ਆ ਕੋਈ?
ਤਾਂ ਅਸੀਂ ਕੀਤੀ ਸੁਣਵਾਈ ਪੰਨੂ ਸਾਹਿਬ ਨੇ ਸਾਡੀ ਕਿਹੜੀ ਸੁਣੀ ਸੀ ਇਹ ਗੱਲ।
ਸਾਡੇ ਬੱਚਾ ਘਰ ਹੀ।
ਇਹਨੂੰ ਹੋ ਗਏ ਤਿੰਨ ਕੁ ਮਹੀਨੇ।
ਨਹੀਂ, ਅੱਜ ਤੇ ਨਹੀਂ ਕੀਤੀ, ਪਹਿਲਾਂ ਹੋਈ ਸੀ।
ਇਹ ਜਿਹੜੀ ਗੱਲ ਦੱਸੀ ਆ, ਮੇਰੇ ਨਾਲ ਫੋਨ ਤੇ ਹੋਲਡ ਸੀ ਤੇ ਮੈਂ ਫੋਨ ਦੇ ਉੱਤੇ ਹੋਲਡ ਹੁੰਦਿਆਂ ਹੁੰਦਿਆਂ ਹੀ ਜਿਹੜਾ ਪਿੰਡ ਪਹੁੰਚ ਗਿਆ। ਅੱਠ ਦਸ ਮਿੰਟ ਦਾ ਰਸਤਾ ਹੈ, ਹਨਾ, ਤੇ ਬੱਚੇ ਦੇ ਕਰਕੇ ਸਾਰਿਆਂ ਨੂੰ ਫਿਕਰ ਹੁੰਦਾ ਹੈ। ਇੱਥੇ ਗੁੰਡਾਗਰਦੀ ਇੰਨੀ ਵੱਧ ਗਈ ਆ ਵੀ ਜਿਹਦੇ ਮਰਜ਼ੀ ਘਰ ਜਾ ਕੇ ਪੈ ਜਾਂਦੇ ਆ। ਆ ਜਿਹੜੇ ਆ ਗੁੰਡਾ ਅਨਸਰ
ਅਸੀਂ ਫੜੇ ਆ, ਇਹਦੇ ਵਿੱਚ ਆ ਸਾਡੇ ਪਿੰਡ 'ਚ ਦੋ ਤਿੰਨ ਹੋਰ ਚਾਂਸ ਹੋਏ ਆ, ਉਹ ਵੀ ਸਾਡੇ ਨਾਲ ਨੇ, ਉਹ ਵੀ ਸਾਡੇ ਨਾਲ ਨੇ। ਆਓ ਆਂਟੀ, ਕਿੱਥੇ ਹੋ? ਆਓ ਇੱਧਰ। ਉਹਨਾਂ ਦੇ ਘਰ ਵੀ ਪਏ ਆ ਇਹ। ਉਹ ਤਰਲੇ ਹੀ ਕੱਢਦੇ ਰਹਿ ਗਏ ਆ, ਸਾਡੇ ਕੋਲ ਹੋ ਨਹੀਂ ਕੁਛ ਸਕਿਆ ਜੀ।
ਤੁਹਾਡੇ ਵੱਲ ਹੀ ਕਿਉਂ ਆਏ ਆ? ਕੀ ਗੱਲ ਆ? ਕੀ ਕੀ ਕਿਹੜੀ ਰੰਜਿਸ਼?
ਭਾਜੀ, ਸਾਡੀ ਸੁਨਿਆਰੇ ਦੀ ਦੁਕਾਨ ਆ, ਸਾਨੂੰ ਕੀ ਪਤਾ, ਕੋਈ ਬਹਾਨਾ ਲੱਭ ਕੇ ਸਾਡੇ ਘਰ ਆ ਜੇ, ਅਸੀਂ ਕੀ ਕਰ ਸਕਦੇ ਆ?
ਇਹ ਮੁੰਡੇ ਨੂੰ ਪੁੱਛੋ ਨਾ।
ਮੰਨ ਲਓ ਇਹ ਬੱਚਿਆਂ ਨੂੰ ਪੁੱਛਿਆ ਜਾਵੇ ਸਾਡੇ ਘਰ ਕੀ ਕਰਨ ਆਏ ਆ। ਜੇ ਬੱਚਿਆਂ ਦੀ ਲੜਾਈ ਸੀ, ਥਾਣੇ ਇਨਫੋਰਮ ਕਰਦੇ, ਆਪਣੇ ਮਾਪਿਆਂ ਨੂੰ ਦੱਸਦੇ, ਹਲਕਾ ਵਿਧਾਇਕ ਨੂੰ ਦੱਸਦੇ, ਕਿਸੇ ਨੂੰ ਦੱਸਦੇ।
ਕਿੰਨੇ ਜਣੇ ਆਏ ਸੀ?
ਇਹ ਅੱਠ ਨੌਂ ਜਣੇ ਸੀ ਜੀ।
ਕੋਈ ਹੱਥ ਹਥਿਆਰ ਵਗੈਰਾ ਫੜੇ?
ਬੜੇ ਇਹਨਾਂ ਦੇ ਦਾਤਰ, ਪਤਾ ਨਹੀਂ ਇਹਨਾਂ ਕੋਲ ਕੀ ਕੁਝ ਸੀ ਜੀ, ਪਤਾ ਹੀ ਨਹੀਂ ਕੀ ਕੁਝ ਆ।
ਮੌਕੇ ਤੇ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਮੌਕੇ ਤੇ ਕੈਮਰੇ 'ਚ ਰਿਕਾਰਡ ਹੋ ਗਈ ਜੀ, ਘਰ ਜਾ ਕੇ ਦੱਸਾਂਗੇ।
ਕਿੰਨੇ ਜਣੇ ਕਾਬੂ ਕੀਤੇ?
ਦੋ ਜਣੇ ਕਾਬੂ ਕੀਤੇ, ਨਾਮ ਦਾ ਨਹੀਂ ਪਤਾ।
ਕਾਬੂ ਕੀਤੇ ਆ, ਸਾਡੇ ਕੋਲੋਂ ਭੱਜ ਗਏ ਆ।
ਐਸਐਚਓ
ਇੱਕ ਪੰਜਾਬ ਬਾਜ਼ਾਰ ਵਾਲੇ ਪਾਸੇ,
ਬਾਕੀ ਜਾਂਦੇ ਅਸੀਂ ਮੋਟਰਸਾਈਕਲ ਤੇ ਵੇਖੇ ਆ।
ਸਾਹਮਣੇ ਆਉਣਗੇ ਤਾਂ ਪਛਾਣਾਂਗੇ। ਸਾਡੇ ਕੋਲ ਕੈਮਰੇ ਦੀ ਰਿਕਾਰਡਿੰਗ ਆ, ਸਾਡੇ ਘਰ ਦੇ ਕੈਮਰੇ ਲੱਗੇ, ਉਹਨਾਂ ਨੇ ਤੁਹਾਨੂੰ ਦਿਖਾਣਗੇ ਉਹ।
ਜਨਾਨੀਆਂ ਨੂੰ ਧਮਕਾਉਂਦੇ ਆ ਨੂੰ।
ਚੌਂਕੀ ਆਏ ਹੋ, ਕੀ ਕਰੀ ਪੁਲਿਸ?
ਉਸ ਅਜੇ ਪ੍ਰਸ਼ਾਸਨ ਨੂੰ ਮਿਲਣਾ ਹੈ ਅਸੀਂ, ਡਿਪਟੀ ਸਾਹਿਬ ਆਏ ਨੇ ਇੱਥੇ, ਉਹਨਾਂ ਨਾਲ ਗੱਲ ਕਰਦੇ ਆ ਜੀ।
ਡਿਪਟੀ ਸਾਹਿਬ, ਕੀ ਇਹ ਸਾਰੀ ਘਟਨਾ ਤੇ ਕੀ ਤਫਤੀਸ਼ ਹੋਈ ਹੈ ਤੇ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਸਾਨੂੰ ਹੁਣੇ ਹੀ ਪਤਾ ਲੱਗਿਆ ਸੀ ਕਿ ਕੁਝ ਲੜਕੇ ਨੇ, ਇਹ ਪੜ੍ਹਨ ਵਾਲੇ ਲੜਕੇ ਨੇ, ਇਹਨਾਂ ਦੀ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਵਾ ਕਦੀ ਬੰਗਰ। ਅਸੀਂ ਇੱਥੇ ਪਹੁੰਚੇ ਹਾਂ, ਪਹੁੰਚ ਕੇ ਵੈਰੀਫਾਈ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਇਹਦੀ ਤਹਿ ਤੱਕ ਜਾਵਾਂਗੇ ਕਿ ਇਹ ਝਗੜਾ ਕਿਉਂ ਹੋਇਆ। ਜਿਸ ਨੇ ਵਾਧਾ ਕੀਤਾ ਉਸ ਨੂੰ ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ।
ਕਹਿਣਾ ਉਹਨਾਂ ਦਾ ਕਿ ਸਾਡੇ ਘਰ ਆ ਕੇ ਪਏ ਨੇ।
ਮੈਂ ਕਿਹਾ ਪੜਤਾਲ ਕਰ ਰਹੇ ਹਾਂ ਨਾ ਅਸੀਂ ਅਸੀਂ ਜਾਵਾਂਗੇ, ਸੀਸੀਟੀਵੀ ਫੁਟੇਜ ਵੀ ਦੇਖਾਂਗੇ, ਇਹਨੂੰ ਪੂਰੀ ਇਹਦਾ ਅਹ, ਤਹਿ ਤੱਕ ਜਾ ਕੇ ਇਹਦੀ ਅਸੀਂ ਤਫਤੀਸ਼ ਕਰਾਂਗੇ।
ਜੀ। ਦੱਸਿਆ ਕੁਛ ਉਹਨਾਂ ਨੇ ਕਿੰਨੇ ਕੁ ਮੁੰਡੇ ਗਏ ਸੀ ਉਹਨਾਂ ਦੇ ਘਰ?
ਮੈਂ ਕਿਹਾ ਇਹ ਇਨੀਸ਼ੀਅਲ ਸਟੇਜ ਹੈਗੀ ਆ, ਕਾਫੀ ਲੋਕ ਆਏ ਆ, ਜ਼ਿਆਦਾ ਟਾਈਮ ਨਹੀਂ ਮਿਲਿਆ, ਅਸੀਂ ਕਰ ਰਹੇ ਹਾਂ।